ਸਿਕੰਦਰ ਬਾਦਸ਼ਾਹ ਦਾ ਹਕੀਮ, ਜਿਸ ਦਾ ਨਾਂ ਅਫਲਾਤੂਨ ਸੀ, ਉਸ ਨੇ ਜੋਤਿਸ਼ ਕਰਕੇ ਪਤਾ ਲਗਾ ਲਿਆ ਕਿ ਮੈਂ ਕਦੋਂ ਮਰਨਾ ਹੈ।
ਸਿਕੰਦਰ ਬਾਦਸ਼ਾਹ ਦਾ ਹਕੀਮ, ਜਿਸ ਦਾ ਨਾਂ ਅਫਲਾਤੂਨ ਸੀ, ਉਸਨੇ ਜੋਤਿਸ਼ ਕਰਕੇ ਪਤਾ ਲਗਾ ਲਿਆ ਕਿ ਮੈਂ ਕਦੋਂ ਮਰਨਾ ਹੈ।
ਜਦੋਂ ਮਰਨ ਦਾ ਵਕਤ ਆਇਆ ਤਾਂ ਅਫਲਾਤੂਨ ਨੂੰ ਲੈਣ ਵਾਸਤੇ ਜਮਦੂਤ ਆ ਗਏ।
ਜਦੋਂ ਮਰਨ ਦਾ ਵਕਤ ਆਇਆ ਤਾਂ ਅਫਲਾਤੂਨ ਨੂੰ ਲੈਣ ਵਾਸਤੇ ਜਮਦੂਤ ਆ ਗਏ।
ਅੱਗੋਂ ਅਫਲਾਤੂਨ ਆਪਣੇ ਵਰਗੀਆਂ ਕਈ ਮੂਰਤੀਆਂ ਬਣਾ ਕੇ ਉਹਨਾਂ ਵਿੱਚ ਖੜਾ ਹੋ ਗਿਆ।
ਅੱਗੋਂ ਅਫਲਾਤੂਨ ਆਪਣੇ ਵਰਗੀਆਂ ਕਈ ਮੂਰਤੀਆਂ ਬਣਾ ਕੇ ਉਹਨਾਂ ਵਿੱਚ ਖੜਾ ਹੋ ਗਿਆ।
ਜਮਦੂਤ ਪਛਾਣ ਨਾ ਸਕੇ ਤੇ ਜਾ ਕੇ ਧਰਮਰਾਜ ਨੂੰ ਸਾਰੀ ਗੱਲ ਦੱਸ ਦਿੱਤੀ।
ਜਮਦੂਤ ਪਛਾਣ ਨਾ ਸਕੇ ਤੇ ਜਾ ਕੇ ਧਰਮਰਾਜ ਨੂੰ ਸਾਰੀ ਗੱਲ ਦੱਸ ਦਿੱਤੀ।
ਧਰਮਰਾਜ ਨੇ ਸੋਚ ਕੇ ਕਿਹਾ ਕਿ ਫਿਰ ਜਾਓ, ਮੂਰਤੀਆਂ ਕੋਲ ਜਾ ਕੇ ਮੂਰਤੀਆਂ ਦੀ ਸਿਫਤ ਕਰਨੀ ਅਤੇ ਇੱਕ ਦੋ ਨੁਕਸ ਵੀ ਕੱਢ ਦੇਣੇ।
ਧਰਮਰਾਜ ਨੇ ਸੋਚ ਕੇ ਕਿਹਾ ਕਿ ਫਿਰ ਜਾਓ, ਮੂਰਤੀਆਂ ਕੋਲ ਜਾ ਕੇ ਮੂਰਤੀਆਂ ਦੀ ਸਿਫਤ ਕਰਨੀ ਅਤੇ ਇੱਕ ਦੋ ਨੁਕਸ ਵੀ ਕੱਢ ਦੇਣੇ।
ਤਾਂ ਜਮਦੂਤਾਂ ਨੇ ਇਸ ਤਰ੍ਹਾਂ ਕੀਤਾ ਤੇ ਕਿਹਾ ਕਿ ਇੱਕ ਮੂਰਤੀ ਦਾ ਨੱਕ ਟੇਢਾ ਹੈ।
ਤਾਂ ਜਮਦੂਤਾਂ ਨੇ ਇਸ ਤਰ੍ਹਾਂ ਕੀਤਾ ਤੇ ਕਿਹਾ ਕਿ ਇੱਕ ਮੂਰਤੀ ਦਾ ਨੱਕ ਟੇਢਾ ਹੈ।
ਅਫਲਾਤੂਨ ਹੰਕਾਰ ਵਿੱਚ ਬੋਲ ਪਿਆ, ਕਿੱਥੋਂ ਨੱਕ ਟੇਢਾ ਹੈ?
ਅਫਲਾਤੂਨ ਹੰਕਾਰ ਵਿੱਚ ਬੋਲ ਪਿਆ, ਕਿੱਥੋਂ ਨੱਕ ਟੇਢਾ ਹੈ?
ਇਸ ਤਰ੍ਹਾਂ ਜਮਦੂਤਾਂ ਨੇ ਅਫਲਾਤੂਨ ਨੂੰ ਫੜ ਕੇ ਧਰਮਰਾਜ ਦੇ ਪੇਸ਼ ਕਰ ਦਿੱਤਾ।
ਇਸ ਤਰ੍ਹਾਂ ਜਮਦੂਤਾਂ ਨੇ ਅਫਲਾਤੂਨ ਨੂੰ ਫੜ ਕੇ ਧਰਮਰਾਜ ਦੇ ਪੇਸ਼ ਕਰ ਦਿੱਤਾ।
ਸਹਿਸ ਭਾਂਤ ਕਰੇ ਚਤੁਰਾਈ, ਸੰਗ ਤੁਹਾਰੈ ਏਕ ਨਾ ਜਾਈ।
ਸਹਿਸ ਭਾਂਤ ਕਰੇ ਚਤੁਰਾਈ, ਸੰਗ ਤੁਹਾਰੈ ਏਕ ਨਾ ਜਾਈ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।